ਇਹ ਜਿਹੜਾ ਪ੍ਰੋਜੈਕਟ ਹੈ, ਇਹ ਕਿਵੇਂ ਕਾਲੇ ਪਾਣੀ ਨੂੰ ਚਿੱਟਾ ਕਰਦਾ?
ਇਹ ਗੰਦਾ ਪਾਣੀ ਜਿਹੜਾ ਮਰਜ਼ੀ ਹੋਵੇ, ਜਿਹੜਾ ਤੁਹਾਡੇ ਘਰੋਂ ਨਿਕਲ ਰਿਹਾ ਉਹਨੂੰ ਵੀ ਸਾਫ਼ ਕਰਦਾ ਹੈ, ਜਿਹੜਾ ਇੰਡਸਟਰੀ ਤੋਂ ਨਿਕਲ ਰਿਹਾ, ਜਿੱਦਾਂ ਕਿ ਤੁਸੀਂ ਇਹ ਦੇਖ ਰਹੇ ਹੋ ਡਾਈਂਗ ਇੰਡਸਟਰੀ ਦਾ ਪਾਣੀ ਹੈ, ਇਹਨੂੰ ਵੀ ਸਾਫ਼ ਕਰਦਾ ਹੈ। ਇਹਦੇ 'ਚ ਇੱਕ ਬੜੀ ਖੂਬਸੂਰਤੀ ਹੈ ਇਸ ਬੂਟੇ ਦੀ ਕਿ ਇਹ ਗੰਦੇ ਪਾਣੀ ਨੂੰ ਸਾਫ਼ ਕਰਦਾ ਹੈ।
ਡਾਈਂਗ ਵੇਸਟ ਵਾਟਰ ਇਹਦੇ ਵਿੱਚ ਪਾਇਆ ਔਰ ਟੂਟੀ ਦੇ ਜ਼ਰੀਏ ਇਹ ਪੱਥਰਾਂ ਤੇ ਤੁਸੀਂ ਛੱਡਿਆ ਹੋਇਆ।
ਅਸੀਂ ਹਾਂ, ਟੂਟੀ ਜ਼ਰੀਏ ਅਸੀਂ ਇਨਲੈਟ, ਇਹਨੂੰ ਇਨਲੈਟ ਕਹਿੰਦੇ ਆ, ਇੱਥੋਂ ਪਾਣੀ ਅੰਦਰ ਜਾ ਰਿਹਾ। ਮੇਨ ਕੰਮ ਤਾਂ ਹੈ ਜਿਹੜਾ ਵਿਚਕਾਰ ਅਸੀਂ ਮਿੱਟੀ ਪਾਈ ਹੋਈ ਹੈ, ਪਲਾਂਟ ਲਾਏ ਹੋਏ ਨੇ, ਇਹਨਾਂ ਨੂੰ ਥੋੜ੍ਹੀ ਜਿਹੀ ਸਟੇਬਿਲਿਟੀ ਦੇਣਾ। 5-10% ਹੈ ਟਰੀਟਮੈਂਟ ਵੀ ਕਰਦੇ ਨੇ।
ਇਸ ਤੋਂ ਬਾਅਦ ਇੱਧਰ ਆ ਜਾਂਦਾ।
ਹਾਂ, ਮੇਨ ਕੰਮ ਸਾਡਾ ਇੱਥੋਂ ਸ਼ੁਰੂ ਹੁੰਦਾ, ਮਤਲਬ ਜਿੱਦਾਂ ਜਿੱਦਾਂ ਪਾਣੀ ਅੱਗੇ ਵੱਧਦਾ ਜਾਂਦਾ ਉਹਦੀ ਟਰੀਟਮੈਂਟ
ਅੱਛਾ, ਉਸ ਤੋਂ ਬਾਅਦ ਫੇਰ ਅੱਗੇ ਪੱਥਰ ਹੈ।
ਬਸ ਉਹੀ ਕੰਮ ਹੈ ਜੀ।
ਇਹ ਡਾਈਂਗ ਇੰਡਸਟਰੀ ਦਾ ਪਾਣੀ ਹੈ ਇੱਕ ਪਾਸੇ ਔਰ ਇਹ ਜਿਹੜਾ ਇਹ ਟਰੀਟ ਕਰਕੇ ਹੈ। ਲੁਧਿਆਣਾ ਦੇ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਸਾਫ਼ ਕਰਨ ਦੇ ਲਈ ਕਈ ਵਾਰ ਸਿਆਸਤ ਹੁੰਦੀ ਰਹੀ ਹੈ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਅੱਜ ਤੱਕ ਕੋਈ ਵੀ ਸਰਕਾਰ ਚਿੱਟਾ ਨਹੀਂ ਕਰ ਸਕੀ। ਪਰ Ludhiana ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਨੇ ਇੱਕ ਅਜਿਹਾ ਪ੍ਰੋਜੈਕਟ ਤਿਆਰ ਕੀਤਾ ਜਿਹੜਾ ਉਹਨਾਂ ਡਾਈਂਗ ਇੰਡਸਟਰੀਆਂ ਤੇ, ਜਿਹੜੀਆਂ ਡਾਈਂਗ ਇੰਡਸਟਰੀਆਂ ਬੁੱਢੇ ਨਾਲੇ ਦੇ ਵਿੱਚ ਕੈਮੀਕਲ ਯੁਕਤ ਪਾਣੀ ਛੱਡਦੀਆਂ ਨੇ, ਕਈ ਵਾਰ ਫੜੀਆਂ ਵੀ ਜਾਂਦੀਆਂ ਨੇ, ਪੋਲੂਸ਼ਨ ਡਿਪਾਰਟਮੈਂਟ ਕਈ ਵਾਰੀ ਰੇਡ ਵੀ ਕਰਦਾ, ਉਹਨਾਂ ਡਾਈਂਗ ਇੰਡਸਟਰੀਆਂ ਨੂੰ ਇੱਕ ਰਾਹਤ ਭਰਿਆ ਪ੍ਰੋਜੈਕਟ ਤਿਆਰ ਕੀਤਾ। ਇਸ ਪ੍ਰੋਜੈਕਟ ਤੇ ਕਰੋੜਾਂ ਰੁਪਏ ਨਹੀਂ ਲੱਗਣਗੇ, ਇਹ ਪ੍ਰੋਜੈਕਟ ਬੜਾ ਸਸਤਾ ਹੈ ਔਰ ਮੈਂ ਉਸ ਪ੍ਰੋਜੈਕਟ ਦੇ ਕੋਲ ਹੀ ਖੜਾ। ਕੁਦਰਤੀ ਤੌਰ ਤੇ ਇਹ ਪ੍ਰੋਜੈਕਟ ਪਾਣੀ ਨੂੰ ਸਾਫ਼ ਕਰੇਗਾ, ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਭਾਵ ਚਿੱਟਾ ਕਰੇਗਾ। ਮੇਰੇ ਨਾਲ ਡਾਕਟਰ ਪੁਨੀਤਪਾਲ ਸਿੰਘ ਚੀਮਾ ਮੇਰੇ ਨਾਲ ਨੇ। ਇਹ ਜਿਹੜਾ ਪ੍ਰੋਜੈਕਟ ਹੈ, ਇਹ ਕਿਵੇਂ ਕੰਮ ਕਰਦਾ, ਕੁਦਰਤੀ ਤੌਰ ਤੇ ਕਿਵੇਂ ਕਾਲੇ ਪਾਣੀ ਨੂੰ ਚਿੱਟਾ ਕਰਦਾ?
ਬਹੁਤ ਬਹੁਤ ਧੰਨਵਾਦ ਜੀ। ਇਹ ਜੀ ਇੱਕ ਕੁਦਰਤੀ ਤੌਰ ਤੇ ਗੰਦੇ ਪਾਣੀ ਨੂੰ ਸਾਫ਼ ਕਰਨ ਦਾ ਪ੍ਰੋਜੈਕਟ ਹੈ। ਇਹਨੂੰ ਵੈਸੇ ਅਸੀਂ ਕੰਸਟਰਕਟਿਡ ਵੈਟਲੈਂਡ ਕਹਿ ਦਿੰਦੇ ਹਾਂ ਥੋੜ੍ਹੀ ਜਿਹੀ ਤਕਨੀਕੀ ਲੈਂਗੁਏਜ ਦੇ ਵਿੱਚ। ਔਰ ਅਸੀਂ ਇਹਦੇ 'ਚ ਡਾਈਂਗ ਵੇਸਟ ਵਾਟਰ, ਜਿਹੜਾ ਲੁਧਿਆਣੇ 'ਚ ਖੈਰ ਬਹੁਤ ਜ਼ਿਆਦਾ ਡਾਈਂਗ ਹੁੰਦੀ ਹੈ, ਬਹੁਤ ਜ਼ਿਆਦਾ ਡਾਈਂਗ ਇੰਡਸਟਰੀ ਹੈਗੀ ਹੈ, ਅਸੀਂ ਉਹਦਾ ਪਾਣੀ ਅਸੀਂ ਇਸਤੇਮਾਲ ਕਰ ਰਹੇ ਹਾਂ ਉਹਨੂੰ ਸਾਫ਼ ਕਰਨ ਦੇ ਲਈ। ਇਹਦੇ 'ਚ ਅਸੀਂ ਤੁਸੀਂ ਜਿਵੇਂ ਦੇਖ ਹੀ ਰਹੇ ਹੋ ਕਿ ਕੁਛ ਅਸੀਂ ਬੂਟੇ ਲਾਏ ਹੋਏ ਨੇ, ਇੱਕ ਬੈੱਡ ਤਿਆਰ ਕੀਤਾ ਹੋਇਆ ਹੈ।
ਇਹ ਬੂਟੇ ਪੰਜਾਬੀ 'ਚ ਕੀ ਕਵਾਂਗੇ, ਇਹ ਕੀ ਨੇ ਕੁਦਰਤੀ ਤੌਰ ਤੇ?
ਇਹਨੂੰ ਅਸੀਂ ਕਾਨਾ ਟਾਈਪ ਦਾ ਬੂਟਾ ਕਹਿ ਦਿੰਦੇ ਹਾਂ। ਕਾਨਾ ਬਹੁਤ ਈਜ਼ੀਲੀ, ਬਹੁਤ ਕਾਮਨਲੀ ਸਾਡੇ ਆਲੇ ਦੁਆਲੇ ਮਿਲ ਜਾਂਦਾ ਸਾਨੂੰ। ਔਰ ਇਹ ਜੇ ਤੁਸੀਂ ਮੈਨੂੰ ਪੁੱਛੋਗੇ ਕਿ ਇਹ ਕਿੱਥੋਂ ਲਿਆਇਆ ਸੀ, ਤਾਂ ਮੈਂ ਕਹਾਂਗਾ ਨੇੜੇ ਤੇੜੇ ਆ ਕਾਲਜ 'ਚ ਅਸੀਂ ਖੜ੍ਹੇ ਹਾਂ, ਸਾਡੇ ਕਾਲਜ 'ਚ ਬਥੇਰਾ ਹੈਗਾ, ਛੱਪੜਾਂ ਦੇ ਕਿਨਾਰੇ ਬਹੁਤ ਹੁੰਦਾ ਹੈ। ਔਰ ਇਹਦੇ 'ਚ ਇੱਕ ਬੜੀ ਖੂਬਸੂਰਤੀ ਹੈ ਇਸ ਬੂਟੇ ਦੀ ਕਿ ਇਹ ਗੰਦੇ ਪਾਣੀ ਨੂੰ ਸਾਫ਼ ਕਰਦਾ ਹੈ।
ਓਕੇ।
ਔਰ ਇੱਦਾਂ ਦੇ ਹੋਰ ਵੀ ਕਈ ਬੂਟੇ ਨੇ, ਇਹ ਗੰਦਾ ਪਾਣੀ ਜਿਹੜਾ ਮਰਜ਼ੀ ਹੋਵੇ, ਜਿਹੜਾ ਤੁਹਾਡੇ ਘਰੋਂ ਨਿਕਲ ਰਿਹਾ ਉਹਨੂੰ ਵੀ ਸਾਫ਼ ਕਰਦਾ ਹੈ, ਜਿਹੜਾ ਇੰਡਸਟਰੀ ਤੋਂ ਨਿਕਲ ਰਿਹਾ, ਜਿੱਦਾਂ ਕਿ ਤੁਸੀਂ ਇਹ ਦੇਖ ਰਹੇ ਹੋ ਡਾਈਂਗ ਇੰਡਸਟਰੀ ਦਾ ਪਾਣੀ ਹੈ, ਇਹਨੂੰ ਵੀ ਸਾਫ਼ ਕਰਦਾ ਹੈ। ਔਰ ਜਦੋਂ ਅਸੀਂ 2.5 ਮਹੀਨੇ ਪਹਿਲਾਂ ਪ੍ਰੋਜੈਕਟ ਸ਼ੁਰੂ ਕੀਤਾ ਸੀ, ਇਹ ਬੂਟੇ ਦੀ ਗਰੋਥ ਘੱਟ ਸੀਗੀ, ਛੋਟੇ ਸੀਗੇ। ਸਾਨੂੰ ਵੀ ਥੋੜ੍ਹਾ ਜਿਹਾ ਸੀਗਾ ਕਿ ਅਸੀਂ ਵੀ ਪਹਿਲੀ ਵਾਰੀ ਕੰਮ ਕਰ ਰਹੇ ਸੀ ਇਹਦੇ ਨਾਲ, ਸਾਨੂੰ ਡਰ ਸੀਗਾ ਕਿਤੇ ਇਹ ਬੂਟਾ ਮਰ ਨਾ ਜਾਏ, ਕਿਉਂਕਿ ਡਾਈਂਗ ਇੰਡਸਟਰੀ ਦਾ ਪਾਣੀ ਬਹੁਤ ਜ਼ਿਆਦਾ ਟੌਕਸਿਕ ਹੁੰਦਾ ਹੈ, ਬਹੁਤ ਗੰਦਾ ਹੁੰਦਾ ਹੈ, ਡਾਈ ਆਪਣੇ ਆਪ 'ਚ ਬੜੀ ਟੌਕਸਿਕ ਹੁੰਦੀ ਹੈ। ਲੇਕਿਨ ਹੁਣ ਤੁਸੀਂ ਦੇਖੋ ਇਹ ਬੂਟੇ ਵੱਧ ਗਏ ਨੇ। ਜੇ ਤੁਹਾਨੂੰ ਮੈਂ ਅੱਜ ਤੋਂ 2 ਮਹੀਨੇ ਪਹਿਲਾਂ ਦੀ ਕੋਈ ਫੋਟੋ ਦਿਖਾ ਦਾਂ ਤਾਂ ਬੂਟੇ ਛੋਟੇ ਸੀਗੇ, ਹੁਣ ਇਹ ਬੂਟੇ ਵੱਧ ਰਹੇ ਨੇ। ਵੱਧ ਰਹੇ ਦਾ ਮਤਲਬ ਹਰੇ ਨੇ ਬੂਟੇ ਸਾਰੇ, ਮਤਲਬ ਕਿ ਇਹਨੂੰ ਕੋਈ ਜ਼ਿਆਦਾ ਫਰਕ ਨਹੀਂ ਪਿਆ। ਔਰ
ਮਤਲਬ ਇਹ ਗੰਦੇ ਪਾਣੀ ਨੂੰ, ਕੈਮੀਕਲ ਯੁਕਤ ਪਾਣੀ ਨੂੰ ਇਹ ਸੋਕਦੇ ਨੇ ਆਪ।
ਹਾਂਜੀ, ਇਹ ਬਿਲਕੁਲ ਪਾਣੀ ਨੂੰ ਸੋਖਦੇ ਨੇ। ਤੁਸੀਂ ਹੁਣ ਜਿਵੇਂ ਇੱਥੇ ਦੇਖੋ ਕਿ ਇਹ ਨਾਲ ਇੱਧਰ ਪਹਿਲਾਂ ਇੱਕ ਬੈੱਡ ਹੈ ਗ੍ਰੈਵਲ ਦਾ, ਇੱਥੋਂ ਪਾਣੀ ਜਾ ਰਿਹਾ ਹੈ। ਕੁਛ ਤਾਂ ਸਾਫ਼ 10% ਇੱਥੇ ਹੋ ਜਾਣਗੇ ਸਾਫ਼। ਚਲੋ ਉਸ
ਚਲੋ ਪਹਿਲੇ ਸ਼ੁਰੂਆਤ ਇੱਥੋਂ ਕਰਦੇ ਹਾਂ। ਮੈਂ ਇਹ ਇੱਕ ਡਰਮ ਲੱਗਾ, ਇਸ ਡਰਮ ਦੇ ਵਿੱਚ ਕੀ ਹੈ?
ਇਸ ਡਰਮ 'ਚ ਨਾ ਅਨਟਰੀਟਿਡ ਵੇਸਟ ਵਾਟਰ ਹੈ, dyeing waste water.
Dyeing waste water ਹੈ, ਡਾਈਂਗ ਵੇਸਟ ਵਾਟਰ ਇਹਦੇ ਵਿੱਚ ਪਾਇਆ ਔਰ ਟੂਟੀ ਦੇ ਜ਼ਰੀਏ ਇਹ ਪੱਥਰਾਂ ਤੇ ਤੁਸੀਂ ਛੱਡਿਆ ਹੋਇਆ।
ਅਸੀਂ ਹਾਂ, ਟੂਟੀ ਜਰੀਏ ਅਸੀਂ ਇਨਲੈਟ, ਇਹਨੂੰ ਇਨਲੈਟ ਕਹਿੰਦੇ ਆ, ਇੱਥੋਂ ਪਾਣੀ ਅੰਦਰ ਜਾ ਰਿਹਾ। ਤੁਸੀਂ ਚਾਹੇ ਇਹਨੂੰ ਚੁੱਕ ਕੇ, ਹਾਂ, ਅਸੀਂ
ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ ਪਾਣੀ ਜਿਹੜਾ ਹੈ ਇਹ ਨਿਕਲ ਰਿਹਾ, ਜਿਹੜਾ ਡਾਈਂਗ ਦਾ ਪਾਣੀ ਹੈ। ਇਹ ਪੱਥਰ ਜਿਹੜੇ ਰੱਖੇ ਨੇ, ਇਹ ਪੱਥਰ ਕੀ ਕੰਮ ਕਰ ਰਹੇ ਨੇ?
ਪੱਥਰਾਂ ਦਾ ਦੋ ਕੰਮ ਹੈ ਜੀ। ਪੱਥਰਾਂ ਦਾ ਇੱਕ ਮੇਨ ਕੰਮ ਤਾਂ ਹੈ ਜਿਹੜਾ ਵਿਚਕਾਰ ਅਸੀਂ ਮਿੱਟੀ ਪਾਈ ਹੋਈ ਹੈ, ਪਲਾਂਟ ਲਾਏ ਹੋਏ ਨੇ, ਇਹਨਾਂ ਨੂੰ ਥੋੜ੍ਹੀ ਜਿਹੀ ਸਟੇਬਿਲਿਟੀ ਦੇਣਾ। ਔਰ ਦੂਜਾ ਕੰਮ ਹੈ ਥੋੜ੍ਹੀ ਬਹੁਤ 5-10% ਹੈ ਟਰੀਟਮੈਂਟ ਵੀ ਕਰਦੇ ਨੇ।
ਇਹ ਪੱਥਰਾਂ ਦੇ ਉੱਤੇ ਨਾ ਲਾਲ ਲਾਲ ਕਲਰ ਦਾ ਕੋਈ ਕਿਧਰੇ ਜਿਹੜਾ ਗੰਦਾ ਪਾਣੀ ਹੈ, ਇਹ ਪੱਥਰਾਂ ਨੇ ਸੋਕਿਆ ਹੋਇਆ ਹੈ ਨਾ, ਮਤਲਬ ਸਟਾਰਟਿੰਗ ਤੋਂ ਹੀ ਇਹ ਜਿਹੜਾ ਸੋਕ ਲੈਂਦੇ ਨੇ ਆਪ ਪੱਥਰ ਪਾਣੀ, ਗੰਦਾ ਪਾਣੀ, ਉਸ ਤੋਂ ਬਾਅਦ ਇੱਧਰ ਆ ਜਾਂਦਾ।
ਇਹ ਡਾਈਂਗ, ਹਾਂ, ਡਾਈ ਉਹਦੇ ਉੱਪਰ ਐਬਜ਼ੌਰਬ ਹੋ ਗਈ ਹੈ। ਹਾਂ, ਥੋੜ੍ਹਾ ਬਹੁਤ, ਹਾਂ, ਥੋੜ੍ਹਾ ਬਹੁਤ। ਹਾਂ, ਮੇਨ ਕੰਮ ਸਾਡਾ ਇੱਥੋਂ ਸ਼ੁਰੂ ਹੁੰਦਾ।
ਹੂੰ ਹੂੰ
ਇਹ ਸਾਡਾ ਕੰਸਟਰਕਟਿਡ ਵੈਟਲੈਂਡ ਸ਼ੁਰੂ ਹੋ ਗਈ।
ਹੂੰ ਹੂੰ ਹੂੰ
ਇੱਥੇ ਅਸੀਂ ਮਿੱਟੀ ਰੱਖੀ ਹੈ, ਮਿੱਟੀ ਪਾਈ ਹੈ, ਮਿੱਟੀ ਦੇ ਨਾਲ ਅਸੀਂ ਰਾਈਸ ਹਸਕ, ਜਿਹਨੂੰ ਫੱਕ ਕਹਿ ਦਿੰਦੇ ਹਾਂ, ਉਹ ਪਾਈ ਹੋਈ ਹੈ ਥੋੜ੍ਹੀ ਜਿਹੀ, ਔਰ ਨਾਲ ਉਹਦੇ ਉੱਪਰ ਬੂਟੇ ਲਾਏ ਨੇ।
ਹੂੰ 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 ਹੂੰ
ਹੁਣ ਉਹ ਮਿੱਟੀ ਦੇ ਵਿੱਚ ਬੂਟੇ ਹੋ ਰਹੇ ਨੇ। ਬੂਟਿਆਂ ਦੀ ਜੜ੍ਹਾਂ ਦੇ ਵਿੱਚ ਇਹਦੀ ਖੂਬਸੂਰਤੀ ਹੈ ਕਿ ਜੜ੍ਹਾਂ ਇਹਦੀਆਂ ਥੋੜ੍ਹੀਆਂ ਲੰਬੀਆਂ ਹੁੰਦੀਆਂ ਔਰ ਡਾਈ ਉਹ ਡਾਈ ਨੂੰ ਐਬਜ਼ੌਰਬ ਕਰ ਲੈਂਦੀਆਂ, ਸੋਖ ਲੈਂਦੀਆਂ, ਕੁਛ ਐਬਜ਼ੌਰਬ ਕਰ ਲੈਂਦੀਆਂ, ਔਰ ਡਾਈ ਇਹਦੇ ਤਣਿਆਂ 'ਚ, ਮਤਲਬ ਸਟੈਮ ਦੇ ਵਿੱਚ ਆ ਜਾਂਦੀ ਹੈ, ਇਹਦੇ ਪੱਤਿਆਂ 'ਚ ਆ ਜਾਂਦੀ ਹੈ।
ਹੂੰ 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 ਹੂੰ।
ਕੁਛ ਡਾਈ ਜਿਹੜੀ ਹੈ ਉਹ ਮਿੱਟੀ ਦੇ ਉੱਪਰ ਵੀ ਰਹਿ ਜਾਂਦੀ ਹੈ। ਅਤੇ ਇਸ ਕਰਕੇ ਮਤਲਬ ਜਿੱਦਾਂ ਜਿੱਦਾਂ ਪਾਣੀ ਅੱਗੇ ਵੱਧਦਾ ਜਾਂਦਾ ਉਹਦੀ ਟਰੀਟਮੈਂਟ ਹੁੰਦੀ ਰਹਿੰਦੀ।
ਅੱਛਾ, ਉਸ ਤੋਂ ਬਾਅਦ ਫੇਰ ਅੱਗੇ ਪੱਥਰ ਹੈ।
ਬਸ ਉਹੀ ਕੰਮ ਹੈ ਜੀ, ਉਹੀ ਕੰਮ ਜੋ,
ਇਹ ਪੱਥਰ ਲਾਲ ਪੀਲੇ ਮੈਨੂੰ ਲੱਗ ਨਹੀਂ ਰਹੇ।
ਕਿਉਂਕਿ ਉਹ ਜ਼ਿਆਦਾ ਡਾਈ ਤਾਂ ਪਹਿਲਾਂ ਨਿਕਲ ਗਈ ਨਾ, ਸਾਫ਼ ਹੋ ਗਈ।
ਹੂੰ
ਇੱਥੇ ਡਾਈ ਆਉਂਦੇ ਆਉਂਦੇ ਘੱਟ ਗਈ।
ਹੂੰ ਫਿਰ ਇੱਥੋਂ ਪਾਣੀ, ਉਹ ਸਾਫ਼ ਪਾਣੀ ਇੱਥੇ ਆਂਦਾ, ਫਿਰ ਟੂਟੀ ਦੇ ਜ਼ਰੀਏ ਫਿਰ ਇਸ ਡਰਮ ਵਿੱਚ ਜਾਂਦਾ ਪਾਣੀ।
ਇੱਥੇ ਡਾਈ ਦਾ ਜਿਹੜਾ, ਹਾਂ, ਫਿਰ ਇੱਥੇ ਜਾਂਦਾ, ਇੱਥੇ ਜਾਂਦਾ ਜੀ, ਇੱਥੇ ਜਾਂਦਾ। ਔਰ ਇਹਦੇ 'ਚ ਇਹ ਹੈ ਕਿ ਉੱਥੋਂ ਪਾਣੀ ਆਉਣ ਤੇ ਇੱਥੇ ਨਿਕਲਣ 'ਚ 3 ਦਿਨ ਦਾ ਟਾਈਮ ਲੱਗਦਾ ਜੀ ਪਾਣੀ ਨੂੰ।
ਓਕੇ। ਅੱਛਾ, ਇਹ ਦੋ ਗਲਾਸਾਂ ਦੇ ਵਿੱਚ ਪਾਣੀ ਹੈ। ਅਗਰ ਮੈਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਜਿੰਨੇ ਵੀ ਵਿਊਵਰਸ ਇਹਨਾਂ ਤਸਵੀਰਾਂ ਨੂੰ ਦੇਖ ਰਹੇ ਨੇ, ਇਹ ਜਿਹੜਾ ਗਲਾਸਾਂ ਦੇ ਵਿੱਚ ਪਾਣੀ ਹੈ, ਕੱਚ ਦੇ ਗਲਾਸਾਂ 'ਚ, ਇਹ ਡਾਈਂਗ ਇੰਡਸਟਰੀ ਦਾ ਪਾਣੀ ਹੈ ਇੱਕ ਪਾਸੇ, ਔਰ ਇਹ ਜਿਹੜਾ ਇਹ ਟਰੀਟ ਕਰਕੇ ਹੈ, ਪਰ ਇਹ ਇੰਨਾ ਸਾਫ਼ ਨਹੀਂ ਹੋਇਆ ਡਾਕਟਰ ਸਾਹਿਬ।
ਹਾਂਜੀ, ਇਹ ਡਾਈਂਗ ਇਹਦੇ 'ਚ ਦੇਖੋ ਇੱਦਾਂ ਹੈ ਜੀ ਕਿ ਜੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਥੋੜ੍ਹਾ ਜਿਹਾ ਦਿਖਾਵਾਂ ਕਿ ਇਹ ਦੇਖੋ, ਆਹ ਜਿਹੜਾ ਮੇਰਾ ਖੱਬੇ ਹੱਥ 'ਚ ਹੈ, ਇਹ ਉਹ ਪਿੱਛੇ ਟੈਂਕ 'ਚ ਪਾਣੀ ਪਿਆ ਹੈ, ਬਿਲਕੁਲ ਵੇਸਟ ਵਾਟਰ ਹੈ ਡਾਈਂਗ ਦਾ ਜਿਵੇਂ ਨਿਕਲਦਾ ਹੈ। ਹੁਣ ਇਹ ਠੀਕ ਹੈ ਤੁਹਾਡੀ ਗੱਲ, ਪੂਰਾ ਸਾਫ਼ ਤਾਂ ਨਹੀਂ ਹੋਇਆ ਰੰਗ ਦੇ ਵਿੱਚ, ਰੰਗ ਥਾਂ, ਲੇਕਿਨ ਤੁਸੀਂ ਇਹ ਵੀ ਦੇਖੋ ਕਿ ਰੰਗ ਥੋੜ੍ਹਾ ਜਿਹਾ ਲਾਈਟ ਹੁੰਦਾ ਜਾ।
ਇਹਨੂੰ ਫੇਰ ਅੱਗੇ ਸਾਫ਼ ਕਰ ਸਕਦੇ ਇਹੋ ਜਿਹਾ ਪ੍ਰੋਜੈਕਟ?
ਇਹਨੂੰ ਬਿਲਕੁਲ ਅੱਗੇ ਸਾਫ਼ ਕਰ ਸਕਦੇ ਹਾਂ।
ਇਹਨੂੰ ਫਿਰ ਦੁਬਾਰਾ ਇਹੋ ਜਿਹੇ ਪਾਣੀ ਨੂੰ ਡਰਾਮੇ 'ਚ ਭਰ ਕੇ ਫਿਰ ਦੁਬਾਰਾ ਇਸੇ ਪ੍ਰੋਸੈਸ ਦੇ ਨਾਲ
ਉਹ ਵੀ ਕਰ ਸਕਦੇ ਹਾਂ। ਦੂਜਾ ਮੈਂ ਤੁਹਾਨੂੰ ਦੱਸਦਾ ਕਿ ਆਹ ਜਿਹੜਾ ਹੈ ਨਾ, ਇਹਦੀ ਕਲਰ ਤਕਰੀਬਨ ਲੱਖ ਹੈ, ਮੰਨ ਲਓ ਕਿ ਲੱਖ ਹੈ ਇਹਦਾ, ਹੈ ਵੀ ਲੱਖ ਹੀ ਹੈ, ਤੇ ਇਹਦਾ ਹੈਗਾ ਤਕਰੀਬਨ 20,000 ਦੇ ਕਰੀਬ। 5 ਗੁਣਾ ਤਾਂ ਅਸੀਂ ਘਟਾ ਲਿਆ, ਲੇਕਿਨ ਇਹ ਲੱਖ ਆਪਣੇ ਆਪ 'ਚ ਬਹੁਤ ਜ਼ਿਆਦਾ ਕੁਆਂਟੀਟੀ ਹੈ, ਬਹੁਤ ਜ਼ਿਆਦਾ ਕੰਸੰਟਰੇਸ਼ਨ ਹੈ। ਇਸ ਕਰਕੇ ਇਹਨੂੰ ਵੀ ਹੋਰ ਸਾਫ਼ ਕਰਨ ਦੇ ਲਈ ਅੱਗੇ ਸਾਡੇ ਕੋਲ ਹੈਗੇ ਨੇ ਟਰੀਟਮੈਂਟ, ਬਹੁਤ ਕੋਈ ਮਹਿੰਗੇ ਕੁਛ ਨਹੀਂ ਹੈ, ਚਾਰਕੋਲ ਹੁੰਦਾ ਉਹ 'ਚ ਪਾਸ ਕਰ ਦਿਓ, ਸਾਫ਼ ਹੋ ਜਾਏਗਾ।
ਅੱਛਾ, ਤੁਹਾਡੇ ਜ਼ਿਹਨ 'ਚ ਇਹੀ ਹੈ ਡਾਕਟਰ ਪੁਨੀਤ ਕਿ ਬੁੱਢਾ ਨਾਲਾ ਜਿਹੜਾ ਹੈ ਉਸ ਦਾ ਕਾਲੇ ਪਾਣੀ ਨੂੰ ਸਾਫ਼ ਕੀਤਾ ਜਾਵੇ, ਉਸੇ ਨੂੰ ਲੈ ਕੇ ਜ਼ਿਹਨ ਦੇ ਵਿੱਚ ਇਹ ਪ੍ਰੋਜੈਕਟ ਤਿਆਰ ਕੀਤਾ?
ਹਾਂਜੀ, ਉਹ ਅਸੀਂ ਅਟੈਚ ਸੀਗੇ ਜੀ ਡਾਈਂਗ ਇੰਡਸਟਰੀ ਦੀ ਟਰੀਟਮੈਂਟ ਦੇ ਨਾਲ, ਲੁਧਿਆਣੇ ਦੀ ਇੰਡਸਟਰੀ ਦੇ ਨਾਲ, ਤੇ ਉੱਥੇ ਸਾਨੂੰ ਥੋੜ੍ਹਾ ਜਿਹਾ ਇਹ ਵੀ ਵਿਚਾਰ ਆਇਆ ਕਿ ਸਾਰੀ ਡਾਈਂਗ ਇੰਡਸਟਰੀ ਇੱਕ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ ਜਿਹੜੇ ਲੁਧਿਆਣੇ 'ਚ ਹੈਗੇ ਨੇ ਉਹਨਾਂ ਨਾਲ ਅਟੈਚ ਨਹੀਂ ਹੈ। ਜ਼ਿਆਦਾਤਰ ਹੈਗੀ ਹੈ, ਬਟ ਕਈ ਨਹੀਂ ਵੀ ਹੈਗੇ ਨੇ, ਕਈ ਛੋਟੇ ਯੂਨਿਟ ਹੈਗੇ ਨੇ। ਉਹ ਜੇ ਛੋਟੇ ਯੂਨਿਟ ਆਪਸ 'ਚ ਮਿਲ ਜਾਣ, ਖਾਸ ਕਰ ਜਿਹੜੇ ਬੁੱਢੇ ਨਾਲੇ ਦੇ ਨਾਲ ਨਾਲ ਨੇ, ਉਹ ਜੇ ਮਿਲ ਜਾਣ, ਜਾਂ ਜੋ ਕੋਈ ਆਪਣਾ ਅਲੱਗ ਵੀ ਕਰਨਾ ਚਾਹੁੰਦਾ ਹੈ, ਉਹ ਇਹ ਟਰੀਟਮੈਂਟ ਯੂਨਿਟ ਆਪਣੇ ਜਗ੍ਹਾ ਲਗਾ ਸਕਦਾ ਹੈ ਆਪਣੀ ਇੰਡਸਟਰੀ ਦੇ ਵਿੱਚ। ਕੋਈ ਜ਼ਿਆਦਾ ਮਹਿੰਗਾ ਨਹੀਂ ਹੈ, 400 ਤਕਰੀਬਨ 300 ਤੋਂ ਲੈ ਕੇ 400 ਰੁਪਏ ਲੀਟਰ।
ਉਹ ਜਿਹੜੇ ਮਹਿੰਗੇ ਮਹਿੰਗੇ ਕਰੋੜਾਂ ਰੁਪਏ ਦੇ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ ਟ੍ਰੀਟਮੈਂਟ ਪਲਾਂਟ ਲਾਏ ਨੇ, ਉਹਨਾਂ ਤੋਂ ਕਾਫੀ ਸਸਤਾ।
ਉਹਨਾਂ ਤੋਂ ਸਸਤਾ ਹੈ ਜੀ, 300 ਤੋਂ 400 ਰੁਪਏ 1 ਲੀਟਰ ਨੂੰ ਸਾਫ਼।
ਪਰ ਪੋਲੂਸ਼ਨ ਡਿਪਾਰਟਮੈਂਟ ਇਜਾਜ਼ਤ ਦੇਗਾ ਇਹਦੀ?
ਨਹੀਂ ਜੀ, ਬਿਲਕੁਲ ਦੇਗਾ ਜੀ, ਕਿਉਂ ਨਹੀਂ ਦੇਣਗੇ? ਅਗਰ ਇਹ ਨੋਰਮਸ ਮੀਟ ਕਰਦਾ ਹੈ, ਅਗਰ ਇਹ ਸਾਰੇ ਆਪਣੇ ਸਟੈਂਡਰਡਸ ਮੀਟ ਕਰਦਾ ਹੈ ਡਿਸਪੋਜ਼ਲ ਦੇ, ਡਿਸਚਾਰਜ ਦੇ, ਤਾਂ ਬਿਲਕੁਲ ਦੇਣਗੇ ਜੀ, ਉਹਦੀ ਕੋਈ ਹਰਜ ਨਹੀਂ ਹੈ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਹ ਜਿਹੜਾ ਤੁਸੀਂ ਆਪਾਂ ਹੁਣੇ ਦੇਖਿਆ ਬੀਕਰ ਦੇਖਿਆ, ਜਿਹੜਾ ਥੋੜ੍ਹਾ ਲਾਈਟ ਰੰਗ ਦਾ ਸੀਗਾ, ਮੈਂ ਇੱਕ ਵਾਰੀ ਫੇਰ ਇਹਨੂੰ ਫੜ ਲੈਣਾ। ਇਸ ਪਾਣੀ ਦੇ ਵਿੱਚ ਸਿਵਾਏ ਇੱਕ ਰੰਗ ਦੇ ਬਾਕੀ ਜਿੰਨੇ ਵੀ ਹੋਰ ਪੈਰਾਮੀਟਰ ਹੈ, BOD, COD, TSS, TDS, ਸਾਰੇ ਸੈਟੀਸਫਾਈ ਹੋ ਰਹੇ ਨੇ। ਅਸੀਂ ਪਾਣੀ ਨੂੰ ਸੁੱਟ ਸਕਦੇ ਹਾਂ ਕਿਸੇ ਵੀ ਨੈਚੁਰਲ ਵਾਟਰ ਬਾਡੀ 'ਚ। ਹਾਂ, ਕਲਰ ਹਲੇ ਨਹੀਂ ਹੈ, ਉਹਦੇ ਲਈ ਅਸੀਂ ਹੋਰ ਕੰਮ ਕਰ ਰਹੇ ਹਾਂ।
ਸਰਕਾਰਾਂ ਨੇ ਕਰੋੜਾਂ ਰੁਪਏ ਇਹ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਚਿੱਟਾ ਕਰਨ ਵਾਸਤੇ ਲਾਏ। ਕਈ ਬੈਕਟੀਰੀਆ, ਕਈ ਬੋਰੀਆਂ, ਕਈ ਅਜਿਹਾ ਮਟੀਰੀਅਲ ਬੁੱਢੇ ਨਾਲੇ ਸੱਟਿਆ ਜਿਹੜਾ ਬੁੱਢਾ ਨਾਲਾ ਅੱਜ ਤੱਕ ਸਾਫ਼ ਨਹੀਂ ਹੋਇਆ। ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਪ੍ਰੋਜੈਕਟ ਹੈ, ਅਗਰ ਇੰਡਸਟਰੀ ਇਸ ਨੂੰ ਅਪਣਾ ਲਵੇ, ਜਿਹੜੇ ਟ੍ਰੀਟਮੈਂਟ ਪਲਾਂਟ ਨਹੀਂ ਲਾ ਸਕਦੇ ਕਰੋੜਾਂ ਰੁਪਏ ਦੇ, ਉਹ ਸਸਤਾ ਹੈ ਟ੍ਰੀਟਮੈਂਟ ਪਲਾਂਟ ਲਾ ਕੇ ਇੰਡਸਟਰੀ ਦਾ ਪਾਣੀ ਸਾਫ਼ ਕਰਕੇ ਬੁੱਢੇ ਨਾਲੇ ਸੱਟਣ।
ਹਾਂ ਬਿਲਕੁਲ ਜੀ, ਜਿਹੜਾ ਹੁਣ ਸਾਡਾ ਬੁੱਢਾ ਨਾਲਾ ਹੈ, ਉਹਦੇ ਆਲੇ ਦੁਆਲੇ ਸਾਡੀਆਂ ਡੇਅਰੀ ਇੰਡਸਟਰੀਜ਼ ਬਹੁਤ ਜ਼ਿਆਦਾ ਨੇ, ਇਲੈਕਟ੍ਰੋਪਲੇਟਿੰਗ ਇੰਡਸਟਰੀਜ਼ ਬਹੁਤ ਜ਼ਿਆਦਾ ਨੇ। ਇਲੈਕਟ੍ਰੋਪਲੇਟਿੰਗ ਇੰਡਸਟਰੀ ਖਾਸ ਕਰਕੇ ਇਹੋ ਜਿਹੀ ਇੰਡਸਟਰੀ ਹੈ ਕਿ ਉਹ ਛੋਟੀ ਇੰਡਸਟਰੀ ਹੁੰਦੀ ਹੈ, ਲੋਕਾਂ ਨੇ ਦੋ ਦੋ ਕਮਰਿਆਂ 'ਚ ਇਲੈਕਟ੍ਰੋਪਲੇਟਿੰਗ ਦੇ ਆਪਣੇ ਯੂਨਿਟ ਖੋਲ੍ਹੇ ਹੁੰਦੇ ਨੇ। ਔਰ ਪਿਛਲੇ ਸਾਲ ਸਾਡੇ ਇੱਕ ਮੇਰੇ ਸਟੂਡੈਂਟ ਨੇ ਇਲੈਕਟ੍ਰੋਪਲੇਟਿੰਗ ਇੰਡਸਟਰੀ ਦੇ ਉੱਪਰ ਕੰਮ ਕੀਤਾ ਸੀਗਾ ਇਹੀ ਇੱਦਾਂ ਦੀ ਟੈਕਨੋਲੋਜੀ ਦੇ ਨਾਲ, ਉਹ ਸਾਨੂੰ ਉੱਥੇ ਵੀ ਬੜੇ ਅੱਛੇ ਸਾਨੂੰ ਰਿਜ਼ਲਟ ਮਿਲੇ।
ਚਲੋ, ਮੇਰੇ ਨਾਲ ਵਿਦਿਆਰਥੀ ਵੀ ਨੇ ਜਿਹੜੇ ਡਾਕਟਰ ਪੁਨੀਤਪਾਲ ਦੇ ਨਾਲ, ਪ੍ਰੋਫੈਸਰ ਦੇ ਨਾਲ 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 ਇਸ ਪ੍ਰੋਜੈਕਟ ਨੂੰ ਤਿਆਰ ਕੀਤਾ ਉਹਨਾਂ ਨੇ। ਅੱਛਾ, ਇਹ ਜਿਹੜਾ ਪ੍ਰੋਜੈਕਟ ਹੈ, ਇਹਦੀ ਜਾਣਕਾਰੀ ਤਾਂ ਅਸੀਂ ਲਈ, ਇਹ ਕਿੰਨਾ ਕੁ ਲਾਹੇਵੰਦ ਹੋ ਸਕਦਾ ਬੁੱਢੇ ਨਾਲੇ ਦੇ ਪਾਣੀ ਨੂੰ, ਕਾਲੇ ਪਾਣੀ ਨੂੰ ਚਿੱਟਾ ਕਰਨ ਦੇ ਲਈ?
ਜਿਸ ਤਰ੍ਹਾਂ ਅਸੀਂ ਟਰੀਟਮੈਂਟ ਕਰਦੇ ਹਾਂ ਇਸ ਪਾਣੀ ਦਾ, ਤੇ ਜਿਸ ਸਰ ਨੇ ਦੱਸਿਆ ਕਿ 1 ਲੱਖ ਤੋਂ ਕਾਫੀ ਕਲਰ ਚੇਂਜ ਹੋ ਗਿਆ, ਤਾਂ ਇਸ ਕਰਕੇ ਬਹੁਤ ਵਧੀਆ ਹੈਗੀ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕੋਸਟ ਵੀ ਨਹੀਂ ਹੈਗੀ ਗੀ, ਕਿਉਂਕਿ ਅਗਰ ਅਸੀਂ ਪਾਇਲਟ ਸਕੇਲ ਕਰ ਰਹੇ, ਅਗਰ ਕਿਸੇ ਆਪਾਂ ਵੱਡੀ ਫੀਲਡ 'ਤੇ ਲਗਾਉਣਾ ਚਾਹੁੰਦੇ ਹਾਂ, ਤਾਂ ਇਹਨੂੰ ਆਪਾਂ ਗਰਾਊਂਡ ਦੇ ਵਿੱਚ ਹੀ ਜਿੱਦਾਂ ਮਿੱਟੀ ਨਿਕਾਲ ਕੇ ਪੂਰਾ ਸੈਟਅਪ ਉਹ 'ਤੇ ਤਿਆਰ ਕਰਕੇ ਮਿੱਟੀ ਵਿੱਚ ਪਾ ਕੇ ਫਿਰ ਆਪਾਂ ਪਲਾਂਟਸ ਲਗਾ ਸਕਦੇ ਹਾਂ, ਤੇ ਫਿਰ ਇਹ ਕਾਫੀ ਲੰਬੇ ਟਾਈਮ ਤੱਕ ਇਹ ਚੱਲ ਸਕਦਾ ਹੈ ਤੇ ਬਹੁਤ ਵਧੀਆ ਟਰੀਟਮੈਂਟ ਹੈ, ਕਿਉਂਕਿ ਨੈਚੁਰਲ ਵੇ ਨਾਲ ਹੀ ਬਿਲਕੁਲ ਜੀ ਨਹੀਂ, ਪਾਣੀ ਵੇਸਟ ਵਾਟਰ ਹੈ, ਵੇਸਟ ਵਾਟਰ ਪੀਣ ਲਈ ਤਾਂ ਨਹੀਂ ਹੋ ਸਕਦਾ, ਪਰ ਹਾਂ ਕਿ ਅੱਗੇ ਜਾ ਕੇ ਹੋਰ ਦਰਿਆਵਾਂ ਨੂੰ ਖਰਾਬ ਨਹੀਂ ਕਰੇਗਾ।
ਪਾਣੀ ਪੀਣ ਲਾਇਕ ਹੋ ਸਕਦਾ? ਹਾਂ, ਜਿਵੇਂ ਸਤਲੁਜ ਦਰਿਆ ਨੂੰ ਬੁੱਢਾ ਨਾਲਾ ਗੰਦਾ ਕਰ ਰਿਹਾ।
ਹਾਂਜੀ, ਫਿਰ ਉਹ ਉਸ ਤਰ੍ਹਾਂ ਗੰਦਾ ਨਹੀਂ ਕਰੇਗਾ। ਇਸ ਕਰਕੇ ਜੇ ਮਤਲਬ ਜੇ ਜਿਵੇਂ ਹੁਣ ਆਪਾਂ ਆਹ ਵਾਲੇ ਪਲਾਂਟ ਲਗਾਏ ਹੈ, ਜੇ ਅਗਰ ਆਪਾਂ ਪਲਾਂਟ ਚੇਂਜ ਕਰਨੇ ਹੋਏ ਤਾਂ ਆਪਾਂ ਚੇਂਜ ਵੀ ਕਰ ਸਕਦੇ ਹਾਂ।
ਅੱਛਾ, ਇਹ ਕਿੰਨੀ ਦੇਰ ਤੱਕ ਚੱਲਦਾ ਵੈਸੇ? ਇਹ ਜਿਹੜਾ ਕੁਦਰਤੀ ਤੌਰ ਤੇ ਆਪਾਂ ਇਹ ਬੂਟੇ ਜੇ ਲਾਏ ਹੋਏ ਨੇ, ਇਹ ਅਗਰ ਕਿਸੇ ਇੰਡਸਟਰੀ ਦੇ ਨੇ ਲਾ ਲਿੱਤੇ ਔਰ ਲੰਬੇ ਤੌਰ ਤੇ ਕਿੰਨੀ ਦੇਰ ਤੱਕ ਚੱਲ ਸਕਦੇ ਨੇ? ਖਰਾਬ ਤਾਂ ਵਿੱਚੋਂ ਕਿਧਰੇ ਦੁਬਾਰਾ ਲਾਣੇ ਪੈਂਦੇ ਨੇ ਫਿਰ?
ਖਰਾਬ ਹੋ ਸਕਦੇ ਆ, ਪਰ ਲੇਕਿਨ ਹਾਲੇ ਤੱਕ ਸਾਨੂੰ 2 ਮਹੀਨੇ ਦੇ ਕਰੀਬ ਹੋ ਗਿਆ ਸਾਨੂੰ ਪ੍ਰੋਜੈਕਟ ਲਗਾਇਆ ਹੋਇਆ, ਹਾਲੇ ਤੱਕ ਸਾਡੇ ਪਲਾਂਟਸ ਹੈ ਜ਼ਿਆਦਾ।
ਆਸਾਨੀ ਨਾਲ ਮਿਲ ਸਕਦੇ ਨੇ ਕਿਧਰੋਂ ਵੀ?
ਹਾਂਜੀ, ਕਿਤੋਂ ਵੀ, ਅਸੀਂ ਆਪਣੇ ਕਾਲਜ ਵਿੱਚੋਂ ਹੀ ਲਏ ਹੈਗੇ ਨੇ, ਬਾਕੀ ਛੱਪੜਾਂ ਤੇ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦੇ ਹੈਗੇ।
ਅੱਛਾ, ਇਹ ਸ਼ੀਸ਼ੇ ਦਾ ਤੁਸੀਂ ਸਾਰਾ ਪ੍ਰੋਜੈਕਟ ਹੈ, ਜੇ ਇੰਡਸਟਰੀ ਦੇ ਵਿੱਚ ਲੱਗੇ ਤਾਂ ਸ਼ੀਸ਼ਾ ਨਾ ਯੂਜ਼ ਕਰਕੇ ਪੱਥਰ ਦਾ, ਸੀਮਟ ਦਾ ਬਣਾ ਸਕਦੇ ਹੋ?
ਹਾਂਜੀ।
ਹੋਦੀ ਬਣਾ ਕੇ?
ਹਾਂਜੀ, ਕਿ ਜਿਸ ਤਰ੍ਹਾਂ ਆਪਾਂ ਸਿੰਪਲ ਇੱਕ ਬੈੱਡ ਤਿਆਰ ਕਰ ਸਕਦੇ ਹਾਂ ਕਿ ਅਸੀਂ ਆਪਾਂ ਸੀਮੈਂਟ ਇੱਟਾਂ ਨਾਲ ਬਣਾ ਕੇ ਪੂਰਾ ਬੈੱਡ ਬਣਾ ਕੇ ਫਿਰ ਉਸ ਦੇ ਵਿੱਚ ਆਪਾਂ ਇਦਾਂ ਕੰਸਟਰਕਟ ਕਰ ਸਕਦੇ ਹਾਂ। ਅਸੀਂ ਇਸ ਕਰਕੇ ਲਗਾਇਆ ਤਾਂ ਕਿ ਸਾਡਾ ਫਸਟ ਟਾਈਮ ਸੀ ਕਰਨ ਦਾ, ਕਿ ਸਾਨੂੰ ਪਤਾ ਲੱਗੇ ਕਿ ਪ੍ਰੋਸੈਸ ਚੱਲ ਕੀ ਰਿਹਾ, ਕਿਉਂਕਿ ਬਾਹਰੋਂ ਬਿਲਕੁਲ ਵਿਜ਼ੀਬਲ ਹੈ ਕਿ ਕਿੰਨਾ ਆਪਾਂ ਰੋੜੀ ਪਾਈ ਹੈ, ਮਿੱਟੀ ਕਿੰਨੀ ਪਾਈ ਹੈ, ਸਭ ਕੁਝ ਪੂਰਾ ਵਿਜ਼ੀਬਲ ਹੋ ਰਿਹਾ ਸਾਨੂੰ।
ਸੋ ਇਹ ਚੀਜ਼ਾਂ ਆਸਾਨੀ ਨਾਲ ਮਿਲ ਵੀ ਸਕਦੀਆਂ। ਮੇਰੇ ਨਾਲ ਹੋਰ ਵੀ ਵਿਦਿਆਰਥੀ ਨੇ। ਅੱਛਾ, ਇਹ ਪ੍ਰੋਜੈਕਟ ਦੀ ਜਿਵੇਂ ਜਾਣਕਾਰੀ ਮੈਂ ਲੈ ਰਿਹਾ ਵਾਂ, ਇਹ ਆਉਣ ਵਾਲੇ ਟਾਈਮ ਦੇ ਵਿੱਚ ਜੇ ਇੰਡਸਟਰੀ ਦੇ ਵਿੱਚ ਲੱਗ ਜਾਵੇ ਇਹ ਪ੍ਰੋਜੈਕਟ, ਤੇ ਜਿਹੜਾ ਪਾਣੀ ਹੈ, ਜਿਹੜਾ ਗੰਦਾ ਪਾਣੀ ਹੈ ਬੁੱਢੇ ਨਾਲੇ ਦਾ, ਉਹ ਸਤਲੁਜ ਦਰਿਆ ਦੇ ਵਿੱਚ ਜਦੋਂ ਉੱਥੇ ਡਿੱਗਦਾ, ਕਿਉਂਕਿ ਅਸੀਂ ਕਈ ਵਾਰ ਤਸਵੀਰਾਂ ਦੇਖੀਆਂ ਕਿ ਸਤਲੁਜ ਦਰਿਆ ਨੂੰ ਵੀ ਗੰਦਾ ਕਰ ਰਿਹਾ, ਤੇ ਇਹ ਪਾਣੀ ਡਿੱਗਣ ਦੇ ਨਾਲ ਸਤਲੁਜ ਦਰਿਆ ਸਾਫ਼ ਰਹੂਗਾ ਫਿਰ ਨਾਲ ਨਾਲ ਬੁੱਢਾ ਨਾਲਾ ਵੀ?
ਹਾਂਜੀ, ਸਾਫ਼ ਰਹੂਗਾ ਜੀ, ਕਿਉਂਕਿ ਇਹ 'ਚ ਕੋਈ ਕੈਮੀਕਲ ਸਭ ਸੈੱਟ।
ਖਤਰਨਾਕ ਜ਼ਹਿਰੀਲਾ ਪਾਣੀ ਨਹੀਂ ਹੈ?
ਨਹੀਂ, ਖਤਰਨਾਕ ਨਹੀਂ, ਕਿਉਂਕਿ
ਮਤਲਬ ਇਹ ਇਸ ਟਰੀਟਮੈਂਟ ਪਲਾਂਟ ਦੇ ਜ਼ਰੀਏ ਪਾਣੀ ਜ਼ਹਿਰੀਲਾ ਜਿਹੜਾ ਉਹ ਉਸ ਤੋਂ ਬਚਾਅ ਹੋ ਕੇ ਸਾਫ਼ ਪਾਣੀ ਜਿਹੜਾ ਇਸ ਤਰੀਕੇ ਦੇ ਨਾਲ ਨਿਕਲ ਸਕਦਾ। ਇਸ ਪਾਣੀ ਨੂੰ ਅੱਗੇ ਵੀ ਸਾਫ਼ ਰੱਖ ਸਕਦੇ ਆ ਫਿਰ ਆਪਾਂ?
ਹਾਂਜੀ, ਬਿਲਕੁਲ। ਇਹ ਆਪਾਂ ਟਰੀਟਮੈਂਟ ਇਸ ਚੀਜ਼ ਦਾ ਕਰ ਰਹੇ ਹਾਂ, ਜਿਹੜੀਆਂ ਜਿਹੜੀਆਂ ਹਾਰਮਫੁਲ ਪੈਰਾਮੀਟਰਸ ਹੁੰਦੇ ਆ, ਉਹਦਾ ਟਰੀਟਮੈਂਟ ਕਰਕੇ ਸਿਰਫ ਕਲਰ ਦਾ, ਜਿੱਦਾਂ ਸਰ ਨੇ ਪਹਿਲਾਂ ਦੱਸਿਆ ਵੀ ਕਲਰ ਦਾ ਰਹਿ ਜਾਂਦਾ, ਉਹ ਟਰੀਟ ਅਸੀਂ ਫਰਦਰ ਕਰ ਸਕਦੇ ਹਾਂ। ਸੈਕੰਡਰੀ ਟਰੀਟਮੈਂਟ ਕਹਿੰਦੇ ਉਹਨੂੰ, ਤੇ ਪ੍ਰਾਇਮਰੀ ਟਰੀਟਮੈਂਟ ਕੀਤਾ ਅਸੀਂ, ਉਹਨੂੰ ਟਰੀਟ ਕਰਕੇ ਅਸੀਂ ਅੱਗੇ ਡਿਸਚਾਰਜ ਕਰ ਸਕਦੇ ਹਾਂ।
ਸੋ ਇਹ ਪਹਿਲੇ ਪਾਣੀ ਇੱਦਾਂ ਦਾ ਜਿਹੜਾ ਇਹ ਸਮਝ ਲਓ ਕਿ ਡਾਈਂਗ ਇੰਡਸਟਰੀ ਦਾ ਪਾਣੀ ਹੈ ਜਿਹੜਾ ਇਕੱਠਾ ਕੀਤਾ ਆਪ ਇਹਨਾਂ ਵਿਦਿਆਰਥੀਆਂ ਨੇ, ਪ੍ਰੋਫੈਸਰਾਂ ਨੇ, ਔਰ ਉਸ ਤੋਂ ਬਾਅਦ ਜਦੋਂ ਟਰੀਟ ਹੋ ਕੇ ਪਾਣੀ ਆਉਂਦਾ ਤਾਂ ਉਸ ਦਾ ਰੰਗ ਇਹ ਹੁੰਦਾ। ਅਗਰ ਇਸ ਨੂੰ ਹੋਰ ਸਾਫ਼ ਕਰਨਾ ਤਾਂ ਇਸੇ ਪ੍ਰੋਜੈਕਟ ਦੇ ਜ਼ਰੀਏ ਇਸ ਪਾਣੀ ਨੂੰ ਫਿਰ ਡਰਮ 'ਚ ਪਾ ਕੇ ਆਪਾਂ ਇਸੇ ਤਰ੍ਹਾਂ ਹੋਰ ਚਿੱਟਾ ਚਿੱਟਾ ਕਰ ਸਕਦੇ ਹਾਂ ਜੀ ਪਾਣੀ।
ਹਾਂਜੀ, ਬਿਲਕੁਲ ਹੋ ਸਕਦਾ ਜੀ। ਚਾਹੇ ਤਾਂ ਤੁਸੀਂ ਦੁਬਾਰਾ ਫੇਰ ਆਹੀ ਸਾਈਕਲ ਰਿਪੀਟ ਕਰ ਦਿਓ, ਲੇਕਿਨ ਕਿਉਂਕਿ ਮੈਂ ਤੁਹਾਨੂੰ ਕਿਹਾ ਕਿ ਉਹ ਪਾਣੀ ਉੱਥੋਂ ਲੈ ਕੇ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਆਉਂਦੇ ਆਉਂਦੇ ਨੂੰ 3 ਦਿਨ ਲੱਗ ਜਾਂਦੇ ਨੇ। ਸੋ 3 ਦਿਨ ਦੇ ਵਿੱਚ ਥੋੜਾ ਲੰਬਾ ਟਾਈਮ ਹੈ 3 ਦਿਨ। ਸੋ ਮੈਂ ਨਹੀਂ ਕਹਾਂਗਾ ਕਿ ਦੁਬਾਰਾ ਫੇਰ ਉਹਦੇ ਚੋਂ ਕਰ ਦਿਓ ਪਾਸ। ਇਹਦੇ ਅੱਗੇ ਇੱਕ ਹੋਰ ਪ੍ਰੋਸੀਜਰ ਹੈ, ਉਹ ਬਹੁਤ ਆਸਾਨ ਹੈ, ਕੋਈ ਬਹੁਤ ਵੱਡਾ।
ਤਿੰਨ ਸਟੈਪ ਹੈ, ਹਨਾ ਜੀ? ਪਹਿਲਾ ਸਟੈਪ ਹੈ, ਦੂਜਾ ਸਟੈਪ ਹੈ, ਤੀਜਾ ਸਟੈਪ ਹੈ। ਇਸੇ ਤਰ੍ਹਾਂ ਇਹ ਅੱਗੇ ਇੱਕ ਪ੍ਰੋਜੈਕਟ ਲੱਗਾ ਹੋਵੇ ਤਾਂ ਉਹ ਪਾਣੀ ਉਹਦੇ ਵਿੱਚ
ਹੋਰ ਸਾਫ਼ ਹੋ ਜਾਏਗਾ। ਉਹ ਪਾਣੀ ਤਕਰੀਬਨ ਤਕਰੀਬਨ ਬਿਲਕੁਲ ਜਿੱਦਾਂ ਪੀਣ ਵਾਲਾ ਪਾਣੀ ਹੁੰਦਾ, ਪੀਣ ਵਾਲਾ ਤਾਂ ਨਹੀਂ ਹੋਏਗਾ, ਦੇਖਣ ਚੋਂ ਪੀਣ ਵਾਲਾ ਪਾਣੀ ਲੱਗੇਗਾ।
ਡਾਈਂਗ ਇੰਡਸਟਰੀ ਦੇ ਲਈ ਇੱਕ ਰਾਹਤ ਵਾਲੀ ਇਹ ਤਸਵੀਰ ਹੈ। ਇਹ ਡਾਈਂਗ ਇੰਡਸਟਰੀਆਂ ਜਿੰਨੀਆਂ ਵੀ ਹੈ Ludhiana ਦੇ ਬੁੱਢੇ ਨਾਲੇ ਦੇ ਨਾਲ ਨਾਲ ਹੋਰ ਵੀ ਕਈ ਇੰਡਸਟਰੀਆਂ ਨੇ ਇਲੈਕਟ੍ਰੋਪਲੇਟਡ, ਜਿਹੜੇ ਕੈਮੀਕਲ ਆਪਣੇ ਸਮਾਨ ਦੇ ਵਿੱਚ ਕੈਮੀਕਲ ਨੂੰ ਯੂਜ਼ ਕਰਦੇ ਨੇ, ਕਈ ਤਰ੍ਹਾਂ ਦੇ ਕੈਮੀਕਲ ਯੂਜ਼ ਕਰਦੇ ਨੇ, ਉਹ ਇਹ ਟ੍ਰੀਟਮੈਂਟ ਪਲਾਂਟ।
ਬਿਲਕੁਲ, ਇਲੈਕਟ੍ਰੋਪਲੇਟਿੰਗ ਇੰਡਸਟਰੀ ਦੇਖੋ ਜੀ, ਹੈਵੀ ਮੈਟਲ ਜਿਹੜੇ ਹੁੰਦੇ ਨੇ, ਲੈਡ, ਕ੍ਰੋਮੀਅਮ ਹੋ ਗਿਆ, ਕੋਬਾਲਟ ਹੋ ਗਿਆ, ਜ਼ਿੰਕ ਹੋ ਗਿਆ, ਉਹ ਬਹੁਤ ਉਹਦੇ ਪਾਣੀ 'ਚ ਹੁੰਦਾ ਹੈ। ਤਾਂ ਅਸੀਂ ਪਿਛਲੇ, ਉਹੀ ਮੈਂ ਦੱਸ ਰਿਹਾ ਸੀ ਪਹਿਲਾਂ ਕਿ ਪਿਛਲੇ ਸਾਲ ਅਸੀਂ ਉਹ ਪ੍ਰੋਜੈਕਟ ਕੀਤਾ ਔਰ ਇਹ ਪ੍ਰੋਜੈਕਟ ਬੜਾ ਉਹਦੇ 'ਚ ਵੀ ਸਾਨੂੰ ਸਕਸੈਸਫੁਲ ਸਾਨੂੰ ਰਿਹਾ ਕਿ ਕ੍ਰੋਮੀਅਮ, ਜ਼ਿੰਕ ਇੰਨੇ ਬੜੇ ਬੜੇ ਅੱਛੇ ਤਰੀਕੇ ਨਾਲ।
ਇਹਦੇ 'ਚ ਖਾਸ ਕੀ ਹੈ ਕਿ ਕੁਦਰਤੀ ਤੌਰ ਤੇ ਇਹ ਝਾੜੀਆਂ ਚਾਹੇ ਇਹ ਬੂਟੇ ਜੇ ਇਹ ਪਾਣੀ ਨੂੰ ਬਿਲਕੁਲ ਸਾਫ਼ ਕਰਕੇ ਅੱਗੇ ਤੋਰ ਦਿੰਦੇ ਆ?
ਦੇਖੋ ਜੀ, ਹਰ ਬੂਟੇ 'ਚ ਨਾ, ਮਤਲਬ ਇਹਦੇ 'ਚ ਖਾਸ ਨਹੀਂ, ਮੈਂ ਕਹਾਂਗਾ ਹਰ ਬੂਟੇ 'ਚ ਇੱਕ ਕੈਪੇਬਿਲਿਟੀ ਹੁੰਦੀ ਹੈ ਪਾਣੀ ਨੂੰ ਸਾਫ਼ ਕਰਨ ਦੀ। ਹੁਣ ਮੈਂ ਜੇ ਕਹਾਂ ਪਿਛਲੇ ਸਾਲ ਜਿਹੜਾ ਅਸੀਂ ਕੰਮ ਕੀਤਾ ਸੀ, ਉਹਦੇ 'ਚ ਅਰਬੀ ਦੇ ਬੂਟੇ ਲਾਏ ਸੀਗੇ। ਅਰਬੀ ਸਾਨੂੰ ਸਾਰਿਆਂ ਨੂੰ ਪਤਾ, ਖਾਂਦੇ ਹਾਂ ਅਸੀਂ ਅਰਬੀ ਸਬਜ਼ੀ, ਅਸੀਂ ਉਹਦੇ ਬੂਟੇ ਲਾਏ ਸੀਗੇ, ਉਹਨੇ ਵੀ ਬੜਾ ਅੱਛਾ ਕੰਮ ਕੀਤਾ। ਹੁਣ ਕੁਝ ਬੂਟੇ ਹੁੰਦੇ ਨੇ, ਜਿੱਦਾਂ ਦਾ ਇਹ ਬੂਟਾ ਹੁਣ ਕਾਨੇ ਵਰਗਾ, ਇਹਦੀ ਕੁਝ ਜ਼ਿਆਦਾ ਕੈਪੇਬਿਲਿਟੀ ਹੈ, ਕੁਝ ਇਦਾਂ ਦੇ ਬੂਟਿਆਂ ਦੀ ਜ਼ਿਆਦਾ ਹੁੰਦੀ ਹੈ ਕੈਪੇਬਿਲਿਟੀ ਉਹਨੂੰ ਗੰਦੇ ਪਾਣੀ ਨੂੰ ਸਾਫ਼ ਕਰਨ ਦੀ। ਔਰ ਖਾਸ ਕਰਕੇ ਜਿੱਦਾਂ ਡਾਈਂਗ ਦਾ ਪਾਣੀ ਹੈ, ਇਹ ਤਾਂ ਸਾਡੇ ਲਈ ਵੀ ਬੜੀ ਇੱਕ ਨਵੀਂ ਗੱਲ ਮਿਲੀ ਸਾਨੂੰ ਕਿ ਇਹਦੇ ਉੱਪਰ ਡਾਈਂਗ ਦਾ ਕੋਈ ਜ਼ਿਆਦਾ ਡਾਈ ਦਾ ਫਰਕ ਨਹੀਂ ਪਿਆ ਇਹਨੂੰ। ਹਾਲੇ ਤਾਂ 2.5 ਮਹੀਨੇ ਹੋਏ ਨੇ, ਅਸੀਂ ਹੋਰ ਇਹਨੂੰ ਚਲਾਉਣਾ, ਹਾਲੇ 1.5-2 ਮਹੀਨੇ ਹੋਰ ਚਲਾਵਾਂਗੇ। ਜੇ ਬਹੁਤ ਅੱਛੇ ਰਿਜ਼ਲਟ ਰਹੇ ਤਾਂ ਮੇਰੇ ਆਉਣ ਵਾਲੇ ਟਾਈਮ 'ਚ ਹੋਰ ਸਟੂਡੈਂਟ ਹੈਗੇ ਨੇ, ਅਸੀਂ ਉਹਨਾਂ ਨਾਲ ਇਹਨੂੰ ਹੋਰ ਅੱਗੇ ਅੱਗੇ ਪੱਧਰ ਤੇ ਲੈ
ਅਸੀਂ ਵੀ ਉਮੀਦ ਕਰਦੇ ਹਾਂ, ਅਸੀਂ ਵੀ ਆਸ ਰੱਖਦੇ ਹਾਂ ਕਿ ਲੁਧਿਆਣੇ ਦਾ ਬੁੱਢਾ ਨਾਲਾ, ਉਸ ਦਾ ਕਾਲਾ ਪਾਣੀ ਚਿੱਟਾ ਹੋ ਸਕੇ, ਕਿਉਂਕਿ ਕਈ ਵਾਰ ਅਸੀਂ ਤਸਵੀਰਾਂ ਨਸ਼ਰ ਕਰ ਵੀ ਚੁੱਕੇ ਹਾਂ ਬੁੱਢੇ ਨਾਲੇ ਦੀਆਂ। ਕਈ ਵਾਰ ਸਿਆਸਤਦਾਨਾਂ ਕੋਲੋਂ ਸਵਾਲ ਵੀ ਪੁੱਛੇ ਨੇ, ਪਰ ਇਹ ਜਿਹੜਾ ਪ੍ਰੋਜੈਕਟ ਹੈ ਇਹ ਬੁੱਢੇ ਨਾਲੇ ਦੇ ਕਾਲੇ ਪਾਣੀ ਨੂੰ ਚਿੱਟਾ ਕਰ ਸਕਦਾ। ਜਿਹੜੀਆਂ ਇੰਡਸਟਰੀਆਂ ਨੇ, ਅਗਰ ਕੋਈ ਵੀ ਡਾਈਂਗ ਇੰਡਸਟਰੀ ਇਸ ਪ੍ਰੋਜੈਕਟ ਨੂੰ ਲਾ ਲਵੇ, ਕਿਉਂਕਿ ਕਰੋੜਾਂ ਰੁਪਏ ਦੇ ਟ੍ਰੀਟਮੈਂਟ ਪਲਾਂਟ ਜਿਹੜੇ ਲੱਗੇ ਹੁੰਦੇ ਨੇ, ਉਹਨਾਂ ਨਾਲੋਂ ਇਹ ਕਾਫੀ ਸਸਤਾ ਪ੍ਰੋਜੈਕਟ ਜਿਹੜਾ ਲੱਗ ਸਕਦਾ ਤੁਹਾਡੀ ਇੰਡਸਟਰੀ ਦੇ ਵਿੱਚ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.